ਧੁਰਹੋਂ ਖਸਮ ਭੇਜਿਆ,
ਇਹ ਭਾਈ ਜਿਹੜਾ ਬੱਦਲ ਹੈ, ਇਹ ਤਾਂ ਧੁਰੋਂ ਵਾਹਿਗੁਰੂ ਨੇ ਆਪ ਭੇਜਿਆ ਹੈ।
ਸੱਚੈ ਹੁਕਮ ਪਠਾਏ।
ਸੱਚੇ ਦੇ ਹੁਕਮ ਵਿੱਚ ਪਠਾਉਣ ਵਾਸਤੇ, ਸਾਰੀ ਦੁਨੀਆ ਨੂੰ ਤੋਰਨ ਵਾਸਤੇ ਕਿ ਮੈਂ ਜਿਹਦੇ ਹੁਕਮ ਨਾਲ ਵਰਖਾ ਕਰਦਾ, ਤੁਸੀਂ ਵੀ ਉਹ ਸੱਚੇ ਦੇ ਹੁਕਮ ਵਿੱਚ ਆਪਣੇ ਆਪ ਨੂੰ ਭੇਜਣਾ ਕਰੋ। ਇਹ ਸੱਚੇ ਪਾਤਸ਼ਾਹ ਨੇ ਬੱਦਲ ਨੂੰ ਹੀ ਉਹ ਭੇਜਿਆ ਕਿ ਰਜਾ ਚੱਲੋ। ਐਵੇਂ ਧੁਰੋਂ ਖਸਮ ਅਕਾਲ ਪੁਰਖ ਵਾਹਿਗੁਰੂ ਨੇ ਸਤਿਗੁਰੂ ਨਾਨਕ ਨੂੰ ਬੱਦਲ ਭੇਜੇ ਹਨ। ਸਾਰੀ ਦੁਨੀਆ 'ਚ ਅੰਮ੍ਰਿਤ ਨਾਮ ਦੀ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ। ਇਸ ਪ੍ਰਕਾਰ ਮਹਾਰਾਜ ਨੇ ਸਿੱਖਾਂ ਦੇ ਤਾਈਂ ਸੱਚੇ ਦੇ ਹੁਕਮ 'ਚ ਫੇਰ ਅੱਗੇ ਭੇਜਿਆ ਹੈ। ਗੁਰੂ ਸਾਹਿਬ ਨੇ ਐਸੀ ਵਰਖਾ ਕੀਤੀ ਹੈ, ਮਾਲਕ ਦੇ ਭੇਜਿਆ ਹੋਇਆਂ ਨੇ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਘਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਇਉਂ ਸਾਧ ਸੰਗਤ ਜੀ ਸੁਣੀ ਪੁਕਾਰ ਦਤਾਰ ਪ੍ਰਭੂ ਗੁਰੂ ਨਾਨਕ ਜਗ ਮਾਹਿ ਪਠਾਇਆ। ਇਹ ਜੀਆਂ ਨੂੰ ਸੱਚੇ ਦੇ ਹੁਕਮ 'ਚ ਭੇਜਣ ਵਾਸਤੇ, ਭਾਣਾ ਮੰਨਣ ਵਾਸਤੇ ਅਕਾਲ ਪੁਰਖ ਨੇ ਗੁਰੂ ਸਰੂਪ ਬੱਦਲ ਭੇਜੇ ਹਨ ਕਿ ਸਾਰੇ ਜੀ ਜੰਤ ਜਿੰਨੇ ਹੈ ਇਹ ਪਰਮੇਸ਼ਰ ਦੇ ਹੁਕਮ ਵਿੱਚ ਚੱਲ ਪੈਣ, ਆਪਣੀ ਖੁਦ ਪਸੰਦੀ ਛੱਡ ਦੇਣ, ਖੁਦ ਪਸੰਦੀ ਛੁੱਟ ਜੇ ਤਾਂ ਨਿਹਾਲ ਹੋ ਜਾਣ। ਇਸੇ ਪ੍ਰਕਾਰ
ਧੁਰਹੋਂ ਖਸਮ ਭੇਜਿਆ,
ਧੁਰੋਂ ਅਕਾਲ ਪੁਰਖ ਵਾਹਿਗੁਰੂ ਖਸਮ ਨੇ ਜਿਨ ਭੇਜਿਆ ਹੈ ਗੁਰੂ, ਉਹ ਸੱਚੇ ਪਾਤਸ਼ਾਹ ਹੁਕਮ ਦੇਣ ਵਾਲੇ ਜਿਹੜੇ ਪਠ ਭੇਜਣ ਵਾਲੇ ਉਹ ਆਪ ਹੀ ਆ ਗਏ ਹੈ, ਆਪ ਹੀ ਗੁਰੂ ਨਾਨਕ ਰੂਪ ਹੋ ਕੇ ਆ ਗਏ ਹਨ, ਕੋਈ ਹੋਰ ਨਹੀਂ।
ਸੱਚੈ ਹੁਕਮ ਪਠਾਏ।
ਮਹਾਰਾਜ ਨੇ ਸੋਚਿਆ ਵੀ ਸਾਡੇ ਬਿਨਾਂ ਹੁਣ ਕਾਰਜ ਨਹੀਂ ਸਰ ਸਕਦਾ, ਇਸ ਕਾਰਜ ਕੋ ਬਹੁਤ ਪਠਾਏ, ਇਹ ਦੁਨੀਆ 'ਚ ਭੇਜੇ ਸਨ ਉਹ ਸਾਰਿਆਂ ਨੇ ਤਾਂ ਕਿ ਬਾਤ ਬਿਸਰ ਜਾਤੀ ਵੀ ਆਪ ਆਪਣੀ ਪਰਤ ਸੋਭ ਵੀ, ਆਪੋ ਆਪਣੀ ਸੋਭਾ ਦੀ ਸਾਰਿਆਂ ਨੂੰ ਪੈ ਗਈ। ਇਸ ਕਰਕੇ ਕਰਤਾ ਪੁਰਖ ਨੂੰ ਜਿਹੜਾ ਸੱਚਾ ਹੁਕਮ ਦੇ ਕੇ ਸਾਰਿਆਂ ਅਵਤਾਰਾਂ ਨੂੰ ਜਿਹਨ ਭੇਜਿਆ ਹੈ, ਰਿਖੀਆਂ ਮੁਨੀਆਂ ਪੈਗੰਬਰਾਂ ਨੂੰ ਭੇਜਿਆ ਹੈ ਜੱਗ ਦੇ ਵਿੱਚ, ਉਹ ਧੁਰੋਂ ਖਸਮ ਨੇ ਗੁਰੂ ਸਰੂਪ ਹੋ ਕੇ ਭੇਜੇ ਹੈ, ਪਰ ਆਪ ਹੀ ਖਸਮ ਨੂੰ ਆਉਣਾ ਪਿਆ ਸ੍ਰਿਸ਼ਟੀ ਦੀ ਰੱਖਿਆ ਕਰਨ ਵਾਸਤੇ।
ਇੰਦ ਵਰਸੈ ਦਇਆ ਕਰ,
ਸਤਿਗੁਰੂ ਬੱਦਲ ਦੀ ਨਿਆਈ ਹੋ ਕੇ ਦਇਆ ਦ੍ਰਿਸ਼ਟੀ ਕਰਕੇ ਅੰਮ੍ਰਿਤ ਨਾਮ ਦੀ ਵਰਖਾ ਕਰਦੇ ਆ।
ਗੂੜੀ ਛਹਿਬਰ ਲਾਏ।
ਗੂੜੀ ਗਾੜੀ ਸੈਬਰ ਝੜੀ ਲਾ ਕੇ ਇੱਕ ਰਸ ਗਾੜੀ Kirtan ਕਥਾ ਦੀ ਜਿਹੜੀ ਝੜੀ ਹੈ, ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਨਾਮ ਦੀ ਬਖਸ਼ਿਸ਼ ਕੀਤੀ ਹੈ। ਇਹ ਗਾੜੀ ਝੜੀ ਲੱਗੀ ਹੋਈ ਹੈ। ਜਿਵੇਂ ਜਦੋਂ ਗਾੜੀ ਝੜੀ ਲੱਗ ਜੇ ਉਦੋਂ ਖੁਸ਼ਕੀਆਂ ਚੱਕੀਆਂ ਜਾਂਦੀਆਂ, ਐ ਬੁੱਧੀ ਰੂਪ ਧਰਤੀ ਦੀਆਂ ਜਿਹੜੀਆਂ ਨਾਸਤਿਕਤਾ ਦੀਆਂ ਖੁਸ਼ਕੀਆਂ ਸੀ ਸਭ ਚੱਕੀਆਂ ਗਈਆਂ, ਸੁਭ ਗੁਣਾਂ ਦੀ ਹਰਿਆਵਲ ਹੋ ਗਈ।
ਬਾਬੀਹੇ ਤਨ ਮਨ ਸੁਖ ਹੋਏ,
ਇਹ ਜਗਿਆਸੂ ਰੂਪ ਬੰਬੀਹਿਆਂ ਦੇ ਤਾਈਂ ਤਨ ਤੇ ਮਨ ਵਿੱਚ ਸੁਖ ਦੀ ਪ੍ਰਾਪਤੀ ਹੋ ਗਈ ਉਹਨਾਂ ਦੇ,
ਜਾਂ ਤਤ ਬੂੰਦ ਮੋਹਿ ਪਾਏ।
ਜਿਨ੍ਹਾਂ ਨੂੰ ਤਤ ਸਰੂਪ ਦਾ ਜਿਹੜਾ ਗਿਆਨ ਹੈ, ਸਤਿਗੁਰਾਂ ਨੇ ਇਹਨਾਂ ਦੇ ਮੂੰਹ ਵਿੱਚ ਉਹ ਸ਼ਾਂਤੀ ਬੂੰਦ ਪਾ ਦਿੱਤੀ। ਫਿਰ ਮੁੜ ਕੇ ਤ੍ਰਿਸ਼ਨਾ ਨਹੀਂ ਫੁਰੀ ਇਹਨਾਂ ਨੂੰ ਰਸਾਂ ਕਸਾਂ ਦੀ।
ਅੰਨ ਧਨ ਬਹੁਤਾ ਉਪਜੈ,
ਅੰਨ ਵੀ ਬਹੁਤਾ ਪੈਦਾ ਹੁੰਦਾ ਬੱਦਲ ਦੇ ਵਰਨ ਤੋਂ, ਤੇ ਧਨ ਵੀ ਉਹਦੇ ਚੋਂ ਪੈਦਾ ਹੋ ਜਾਂਦਾ ਬਹੁਤਾ।
ਧਰਤੀ ਸੋਭਾ ਪਾਏ।
ਧਰਤੀ ਵੀ ਬੱਦਲ ਦੇ ਵਰਨ ਤੋਂ ਸੋਭਾ ਪਾਉਂਦੀ ਹੈ। ਇਹ ਸ਼ੁਭ ਗੁਣਾਂ ਦਾ ਅੰਨ ਬਹੁਤ ਪੈਦਾ ਹੋ ਗਿਆ ਤੇ ਨਾਮ ਰੂਪੀ ਧਨ ਬਹੁਤ ਪੈਦਾ ਹੋ ਗਿਆ। ਧਰਤੀ ਬੁੱਧੀ ਵੀ ਸੋਭਾ ਪਾਉਂਦੀ ਹੈ। ਇਹ ਖਿਮਾ ਰੂਪੀ ਦੇਹ ਰੂਪੀ ਧਰਤੀ ਵੀ ਉਹ ਸੋਭਾ ਪਾ ਰਹੀ ਹੈ ਭਗਤੀ ਕਰਕੇ।
ਅਨ ਦਿਨ ਲੋਕ ਭਗਤ ਕਰੇ,
ਰਾਤ ਨੇ ਬੱਦਲ ਦੇ ਵਰਨ ਤੋਂ ਲੋਕ ਰੱਬ ਦਾ ਸ਼ੁਕਰ ਮਨਾਉਂਦੇ ਜਿਵੇਂ, ਇਉਂ ਗੁਰੂ ਸਾਹਿਬ ਦੇ ਬੱਦਲ ਰੂਪ ਵਰਖਣੇ ਕਰਕੇ ਰਾਤ ਨਹੀਂ ਜਿਹੜੀ ਰਾਤ ਦਿਨੇ ਸਾਰੇ ਲੋਕ ਭਗਤੀ ਕਰਨ ਲੱਗੇ ਮਹਾਰਾਜ ਦੀ।
ਲੋਕ ਭਗਤ ਕਰੇ। ਗੁਰ ਕੈ ਸ਼ਬਦ ਸਮਾਏ।
ਸਤਿਗੁਰੂ ਸਾਹਿਬ ਦੇ ਸ਼ਬਦ ਕਰਕੇ ਮਸਤੀਆਂ ਚੜ੍ਹ ਗਈਆਂ ਸਾਰਿਆਂ ਨੂੰ, ਬਿਨਾਂ ਅਮਲਾਂ ਤੋਂ ਖੀਵੇ ਹੋ ਗਏ, ਮਸਤ ਹੋ ਗਏ। ਸਤਿਗੁਰਾਂ ਦੇ ਸ਼ਬਦ ਵਿੱਚ ਸਮਾ ਗਈ, ਬਿਰਤੀ ਲੀਨ ਹੋ ਗਈ।
ਆਪੇ ਸੱਚਾ ਬਖਸ਼ ਲਏ,
ਉਹਨਾਂ ਪਿਆਰਿਆਂ ਦੇ ਅੰਦਰ ਅਪਣੱਤ ਨਹੀਂ ਰਹਿ ਗਿਆ। ਉਹ ਜਾਣਦੇ ਕਿ ਆਪ ਹੀ ਸੱਚਾ ਪਾਤਸ਼ਾਹ ਬਖਸ਼ ਲੈਂਦਾ ਹੈ,
ਕਰ ਕਿਰਪਾ ਕਰੈ ਰਜਾਏ।
ਜਿਨ੍ਹਾਂ ਤੇ ਸਤਿਗੁਰੂ ਰੂਪ ਧਾਰ ਕੇ ਕਿਰਪਾ ਕਰਕੇ ਆਗਿਆ ਚਲਾਉਂਦਾ ਹੈ। ਜੋ ਭਾਣੇ ਚੱਲਦੇ ਹਨ ਉਹ ਇਹ ਜਹਾਜ਼ ਤੇ ਚੜ੍ਹ ਕੇ ਮੁਕਤ ਹੋ ਜਾਂਦੇ ਹਨ।
ਹਰ ਗੁਣ ਗਾਵੋ ਕਾਮਣੀ,
ਹੇ ਮਹਾਤਮਾ ਰੂਪ ਕਾਮਣੀਓ ਸਖੀਓ, ਤੁਸੀਂ ਵੀ ਸਾਰੀਆਂ ਮਿਲ ਕੇ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਓ।
ਸੱਚੈ ਸ਼ਬਦ ਸਮਾਏ।
ਸੱਚੇ ਅਕਾਲ ਪੁਰਖ ਦੇ ਗੁਰਾਂ ਦੇ ਸ਼ਬਦ ਕਰਕੇ ਸੱਚੇ ਬ੍ਰਹਮ ਵਿੱਚ ਸਮਾ ਜਾਈਦਾ, ਲੀਨ ਹੋ ਜਾਈਦਾ। ਇਹ ਉਸਦੇ ਗੁਣ ਹਨ, ਇਹ ਉਹਦੀਆਂ ਸਿਫਤਾਂ ਹਨ।
ਭੈ ਕਾ ਸਹਿਜ ਸੀਗਾਰ ਕਰਹੁ,
ਹੇ ਸਖੀਓ, ਜਿਹੜਾ ਪਰਮੇਸ਼ਰ ਨੂੰ ਹਰ ਵਕਤ ਅੰਗ ਸੰਗ ਸਮਝਣਾ ਹੈ, ਇਹੋ ਹੀ ਸ਼ਿੰਗਾਰ ਸੋਹਣਾ ਹੈ। ਭੈ ਦਾ ਕਦੇ ਵਿਕਾਰਾਂ 'ਚ ਮਨ ਨੂੰ ਰੁੜਨ ਨਾ ਦੇਣਾ, ਸਮਝਣਾ ਕਿ ਮਹਾਰਾਜ ਸਾਹਿਬ ਠਾਕਰ ਲੇਖਾ ਮੰਗਣ ਹਾਰ, ਫੇੜੇ ਕਾ ਦੁੱਖ ਸਹੇ ਜੀਉ। ਹੇ ਜੀਵ, ਜੋ ਤੂੰ ਫੇੜੇਂਗਾ ਉਹਦਾ ਦੁੱਖ ਸਹਾਰਨਾ ਪਊ। ਇਸ ਪ੍ਰਕਾਰ ਸਾਧ ਸੰਗਤ ਜਿਹੜਾ ਭੈ ਰੱਖਣਾ ਹਰ ਵਕਤ, ਇਹ ਸ਼ਿੰਗਾਰ ਕਰੋ ਮਹਾਰਾਜ ਦੀ ਪ੍ਰਾਪਤੀ ਵਾਸਤੇ।
ਭੈ ਕਾ ਸਹਿਜ ਸੀਗਾਰ ਕਰਹੁ।
ਅਤੇ ਸ਼ਾਂਤੀ ਧਾਰਨ ਕਰੋ, ਭੈ ਧਾਰੋ, ਫਿਰ ਸਹਿਜ ਗਿਆਨ ਦੀ ਪ੍ਰਾਪਤੀ ਹੋਵੇਗੀ। ਸਹਿਜੇ ਭੈ ਧਾਰੋ, ਸ਼ਿੰਗਾਰ ਕਰਨੇ, ਨੱਕ ਪੜਵਾ ਲੈਂਦੀਆਂ, ਕਈ ਕੰਨ ਪੜਵਾ ਲੈਂਦੀਆਂ ਹਨ, ਇਸ ਪ੍ਰਕਾਰ ਦੇ ਸ਼ਿੰਗਾਰ ਕਰਦੀਆਂ ਹਨ। ਇਹਨਾਂ ਸ਼ਿੰਗਾਰ ਥਾਂ ਨੱਕ ਕੰਨ ਪਾੜਨ ਦੇ ਥਾਂ ਸਾਧ ਸੰਗਤ ਜੀ ਜਿਹੜਾ ਭੈ ਧਾਰਨਾ, ਇਹ ਸਹਿਜੇ ਹੀ ਇਹ ਸ਼ਿੰਗਾਰ ਹੈ। ਰਾਜਾ ਜੋ ਸਾਧ ਸੰਗਤ ਜੀ ਦਸ਼ ਪਰਜਾਪਤ ਸੀ, ਇਸ ਨੇ ਇੱਕ ਲੜਕੀ ਦਾ ਦਾਨ ਕੀਤਾ ਸੀ ਸਾਬਤ ਸੂਰਤ ਦਾ, ਇਹਨੂੰ ਦਸ਼ ਪਰਜਾਪਤ ਦੀ ਪਦਵੀ ਦੀ ਪ੍ਰਾਪਤੀ ਹੋਈ। ਦਸ਼ ਪਰਜਾਪਤ ਜਦੋਂ ਇਹ ਬਣ ਗਿਆ, ਫਿਰ ਇਹਦੇ ਅੰਦਰ ਸੰਕਲਪ ਹੋਇਆ ਵੀ ਮਹਾਰਾਜ ਮੇਰੇ 10,000 ਕੰਨਿਆ ਹੋਣ, ਮੈਂ ਲੜਕੀਆਂ ਦਾ ਦਾਨ ਕਰਾਂ। ਇਸ ਪ੍ਰਕਾਰ ਜਦੋਂ ਇਹ 10,000 ਲੜਕੀਆਂ ਹੋ ਗਈਆਂ, ਬ੍ਰਹਮਾ ਦੇ ਅੰਦਰ ਚਿੰਤਾ ਪੈ ਗਈ, ਮੇਰੀ ਪਦਵੀ ਨਾ ਕਿਤੇ ਖੋਹ ਲਵੇ। ਉਸ ਵੇਲੇ ਨਾਰਦ ਮੁਨੀ ਨੂੰ ਭੇਜਿਆ, ਕਹਿੰਦੇ ਜਾ ਇਹ ਲੜਕੀਆਂ ਦਾ ਦਾਨ, ਜੇ ਅਣਵਿੱਧ ਲੜਕੀਆਂ ਦਾ ਦਾਨ ਕਰਤਾ, ਨੱਕ ਕੰਨ ਨਾ ਬਿੰਨਿਆ ਤੇ ਅੱਗੇ ਪਰਜਾਪਦ ਬਣ ਗਿਆ, ਹੁਣ ਬ੍ਰਹਮਾ ਪਦਵੀ ਨੂੰ ਨਾ ਕਿਤੇ ਪਾ ਲੈ ਇਸ ਦਾਨ ਦੇ ਕਰਕੇ। ਤੂੰ ਐਂ ਕਰ, ਉਹ ਕਰ ਵੀ ਸਾਬਤ ਸੂਰਤ ਇਹਨਾਂ ਦੀ ਵਿਗਾੜ ਦੇ। ਨਾਰਦ ਮੁਨੀ ਕਹਿਣ ਲੱਗਾ, ਹੇ ਰਾਜਾ, ਤੂੰ ਦਾਨ ਤਾਂ ਲੜਕੀਆਂ ਦਾ ਕਰਨ ਲੱਗਾ ਹੈ, ਪਰ ਨਾਲ ਸੋਨੇ ਦੇ ਗਹਿਣੇ ਕੰਨਾਂ 'ਚ ਪਾ ਦੇ, ਨੱਕ 'ਚ ਪਾ ਦੇ, ਹੱਥਾਂ 'ਚ ਪਾ ਦੇ, ਪੈਰਾਂ 'ਚ ਪਾ ਦੇ, ਸਿਰ 'ਤੇ ਪਾ ਦੇ, ਇਉਂ ਦਾਨ ਕਰ। ਉਹ ਸਾਧ ਸੰਗਤ ਜੀ ਰਾਜੇ ਨੇ ਆਖੇ ਲੱਗ ਕੇ ਨਾਰਦ ਮੁਨੀ ਦੇ ਉਹ 10,000 ਤੇ ਗ੍ਰਹਿ ਭਈ ਕੰਨਿਆ ਕਲਗੀ ਧਰ ਲਿਖਿਆ, ਜੇ ਸਮਾਨ ਕਹੇ ਲਗੇ ਨਾ ਅੰਨਿਆ ਤੇ ਸਭ ਵਿਆਹ ਨਰੇਸਨ ਦਈ। ਉਹ ਸਾਰੇ ਰਾਜਿਆਂ ਨੂੰ ਵਿਆਹਤੀਆਂ, ਪਰ ਉਹ ਦਸ਼ ਪਰਜਾ ਪਰ ਜਿਹੜਾ ਸੀ ਉਹ ਪਹਿਲਾ ਦਾਨ ਕਰਕੇ ਓਡੀ ਪਦਵੀ 'ਚ ਰਿਹਾ, ਉਦੋਂ ਉੱਚਾ ਨਾ ਹੋ ਸਕਿਆ, ਉਹਦੇ ਪੁੰਨ ਸਾਰੇ ਨਾਸ ਹੋ ਗਏ। ਸਾਧ ਸੰਗਤ ਜੀ, ਇਹ ਸਾਬਤ ਸੂਰਤ ਨੂੰ ਵਿਗਾੜਨੇ ਕਰਕੇ ਇਹ ਦਸ਼ ਪਰਜਾਪਤ ਚਾਹੁੰਦਾ ਸੀ ਕਿ ਮੈਂ ਬਰਮਾ ਦੀ ਪਦਵੀ ਪਾ ਲਾਂ, ਉਹ ਹੋ ਨਾ ਸਕਿਆ। ਨਾਰਦ ਨੇ ਛਲ ਕਰਕੇ ਉਹਦੀਆਂ ਨਾਸਾਂ ਤੇ ਕੰਨ ਤੇ ਨੱਕ ਇਹ ਬਣਾ ਤੇ ਸਾਬਤ ਸੂਰਤ ਵਿਗਾੜਤੀ। ਐਡਾ ਪਾਪ ਦਸ਼ ਪਰਜਾਪਤ ਲੱਗਾ ਸੀ। ਹੁਣ ਕੁੜੀਆਂ ਤੇ ਜਿਹੜੀਆਂ ਬੀਬੀਆਂ ਨੱਕਾਂ ਨੂੰ ਬਿੰਦੀਆਂ ਹਨ, ਉਹਨਾਂ ਨੂੰ ਇਸੇ ਪ੍ਰਕਾਰ ਹੀ ਹਨ ਦੁਨੀਆ ਦੇ ਲੋਕ ਜਿਹੜੇ ਹਨ ਕੰਗਾਲ ਹੋਏ ਫਿਰਦੇ ਹਨਗੇ, ਨੱਕਾਂ ਨੂੰ ਕੰਨਾਂ 'ਚ ਗਹਿਣਿਆਂ ਦੇ ਨਾਲ। ਤੇ ਜੇ ਕਿਤੇ ਮੱਸਿਆ ਤੇ ਚਲੇ ਜਾਣ ਕਈ ਥਾਈਂ ਤੇ ਮਾਈਆਂ ਦੀਆਂ ਸਾਰੀਆਂ ਡੰਡੀਆਂ ਸੋਨੇ ਦੀਆਂ ਸਣੇ ਕੰਨਾਂ ਦੇ ਵੱਢ ਕੇ ਲੈ ਜਾਂਦੇ ਐ, ਅਤੇ ਨੱਕ ਵੀ ਕਈਆਂ ਦੇ ਵੱਢੇ ਜਾਂਦੇ ਐ, ਕਈਆਂ ਦੇ ਹੱਥ ਖਿੱਚ ਲੈਂਦੇ ਐ। ਇਸ ਪ੍ਰਕਾਰ ਸਾਧ ਸੰਗਤ ਦੀ ਹਾਲਤ ਹੁੰਦੀ ਹੈ। ਸੋ ਵਾਹਿਗੁਰੂ ਦੀ ਰਜ਼ਾਬ ਵਿੱਚ ਜਿਹੜੇ ਨਹੀਂ ਚੱਲਦੇ, ਆਪਣੀ ਮਰਜ਼ੀ ਕਰਦੇ ਐ, ਇਸ ਪ੍ਰਕਾਰ ਉਹ ਦੁੱਖ ਕਲੇਸ਼ ਹੁੰਦਾ ਹੈ। ਮਹਾਰਾਜ ਤਾਂ ਸ਼ਿੰਗਾਰ ਇਹ ਦੱਸਦੇ ਆ, ਸੁਣੋ।
ਭੈ ਕਾ ਸਹਿਜ ਸੀਗਾਰ ਕਰਹੁ।
ਜਿਹੜਾ ਭੈ ਪਤੀ ਦਾ ਰੱਖਣਾ, ਹਰ ਵਕਤ ਅੰਗ ਸੰਗ ਸਮਝਣਾ ਤੇ ਸ਼ਾਂਤ ਚਿੱਤ ਰਹਿਣਾ ਹੈ, ਇਹ ਸਹਿਜੇ ਹੀ ਸ਼ਿੰਗਾਰ ਕਰੋ। ਇਵੇਂ ਵਾਹਿਗੁਰੂ ਦਾ ਜਿਹੜਾ ਭੈ ਅੰਗ ਸੰਗ ਸਮਝਣਾ, ਸ਼ਾਂਤੀ ਚਿੱਤ 'ਚ ਰੱਖਣੀ ਹੈ। ਇਹੋ ਸ਼ਿੰਗਾਰ ਮਹਾਰਾਜ ਦੀ ਪ੍ਰਾਪਤੀ ਵਾਸਤੇ ਕਰੋ।
ਸੱਚ ਰਹੋ ਲਿਵ ਲਾਏ।
ਫੇਰ ਭਾਈ ਸੱਚੇ ਪਾਤਸ਼ਾਹ ਲਿਵ ਬਿਰਤੀ ਨੂੰ ਲਾ ਕੇ ਰਹੋ, ਇਸ ਤਰ੍ਹਾਂ ਰਹੋਗੇ।
ਨਾਨਕ ਨਾਮੋ ਮਨ ਵਸੈ।
ਸਤਿਗੁਰੂ ਜੀ ਕਹਿੰਦੇ ਨਾਮ ਮਨ 'ਚ ਵਸ ਜਾਏਗਾ। ਇਸ ਪ੍ਰਕਾਰ
ਹਰ ਦਰਗਹਿ ਲਈ ਛਡਾਏ।
ਹਰੀ ਆਪਦੀ ਦਰਗਾਹ 'ਚ ਤੁਹਾਨੂੰ ਛਡਾ ਲਵੇਗਾ, ਮੁਕਤ ਕਰੇਗਾ, ਐਸੀ ਤੁਹਾਡੇ ਤੇ ਕਿਰਪਾਲਤਾ ਹੋ ਜਾਏਗੀ।
ਬਾਬੀਹਾ ਸਗਲੀ ਧਰਤੀ ਜੇ ਫਿਰਹਿ।
ਹੁਣ ਮਹਾਰਾਜ ਕਹਿੰਦੇ ਨੇ, ਹੇ ਜੀਵ ਰੂਪੀ ਬਬੀਹਾ, ਜੇ ਤੂੰ ਸਾਰੀ ਧਰਤੀ ਦੇ ਉੱਤੇ ਵਿਚਰਦਾ ਫਿਰੇ,
ਊੜ ਚੜ੍ਹੈ ਆਕਾਸ।
ਉੱਡ ਕੇ ਭਾਈ ਆਕਾਸ਼ 'ਚ ਵੀ ਚੜ੍ਹਿਆ ਜਾਵੇ, ਚੜ੍ਹ ਜਾਵੇ, ਉਡਾਰੀ ਮਾਰ ਕੇ ਬਬੀਹਾ ਤਾਂ ਚੜ੍ਹ ਜਾਂਦਾ ਹੈ। ਇਸੇ ਪ੍ਰਕਾਰ ਹੇ ਜੀਵ ਰੂਪੀ ਬਬੀਹਾ,
ਸਗਲੀ ਧਰਤੀ ਜੇ ਫਿਰਹਿ।
ਜੇ ਸਾਰੀ ਧਰਤੀ ਤੇ ਵਿਰਕਤ ਹੋ ਕੇ ਤੁਰਿਆ ਫਿਰੇ, ਵਿਚਰਦਾ ਰਹੇ ਬਿਧਨ ਖੇਦ ਰੂਪੀ ਖੰਭਾਂ ਨਾਲ,
ਊੜ ਚੜ੍ਹੈ ਆਕਾਸ।
ਉੱਡ ਕੇ ਬ੍ਰਹਮ ਲੋਕ 'ਚ ਸਵਰਗ ਵਿੱਚ ਸਿੱਧੀ ਦੇ ਬਲ ਨਾਲ ਤੂੰ ਚੜ੍ਹ ਜਾਵੇਂ, ਆਕਾਸ਼ਚਾਰੀ ਹੋ ਜੇ, ਉੱਡ ਨਾ ਜਾਹੀ ਸਿੱਧ ਨਾ ਹੋਏ, ਇਹੋ ਜਿਹਾ ਸਿੱਧ ਵੀ ਬਣ ਜਾਵੇ, ਜਾਂ ਉੱਡ ਕੇ ਦਸਵੇਂ ਦਵਾਰ ਰੂਪੀ ਆਕਾਸ਼ 'ਚ ਵੀ ਤੂੰ ਚੜ੍ਹ ਜਾਵੇਂ ਯੋਗਾ ਅਭਿਆਸੀ ਹੋ ਕੇ।
ਸਤਿਗੁਰ ਮਿਲਿਐ ਜਲ ਪਾਈਐ।
ਇਹ ਤਾਂ ਭਾਈ ਨਾਮ ਜਲ ਗੁਰੂ ਸਾਹਿਬ ਨਾਲ ਮਿਲ ਕੇ ਪਾਈਦਾ ਹੈ।
ਚੂਕੈ ਭੂਖ ਪਿਆਸ।
ਫੇਰ ਆਸਾ ਦੀਆਂ ਭੁੱਖਾਂ ਚੱਕੀਆਂ ਜਾ ਸਕਦੀਆਂ ਹਨ ਤੇ ਤ੍ਰਿਸ਼ਨਾ ਦੀਆਂ ਤੇਹਾਂ ਮਿਟ ਜਾਂਦੀਆਂ ਹਨ।
ਜੀਉ ਪਿੰਡ ਸਭ ਤਿਸ ਕਾ।
ਉਸ ਵਾਹਿਗੁਰੂ ਨੇ ਜੀਆਂ ਨੂੰ ਸਾਰਿਆਂ ਨੂੰ ਸੂਖਮ ਸਰੀਰ ਦਿੱਤੇ ਹੈ, ਪਿੰਡ ਸਥੂਲ ਸਰੀਰ ਦਿੱਤੇ ਹੈ, ਸਭ ਉਸੇ ਦੀ ਬਖਸ਼ਿਸ਼ ਹੈ, ਆਪ ਹੀ ਚੇਤਨ ਸੱਤਾ ਪਾਈ ਹੈ।
ਸਭ ਕਿਛ ਤਿਸ ਕੈ ਪਾਸ।
ਸਭ ਕੁਝ ਉਸ ਵਾਹਿਗੁਰੂ ਦੇ ਪਾਸੋਂ ਹੀ ਸਭ ਨੂੰ ਮਿਲਿਆ ਹੈ, ਉਸ ਵਾਹਿਗੁਰੂ ਦੇ ਪਾਸ ਹੀ ਆਪਾਂ ਨੂੰ ਅਰਪਣਾ ਚਾਹੀਦਾ ਹੈ।
ਬਿਨ ਬੋਲਿਆ ਸਭ ਕਿਛ ਜਾਣਦਾ।
ਫੇਰ ਭਾਈ ਬਿਨਾਂ ਬੋਲੇ ਤੋਂ ਅੰਤਰਯਾਮੀ ਹੈ, ਉਹ ਤਾਂ ਸਭ ਕੁਝ ਸਾਡੀ ਹਾਲਤ ਨੂੰ ਜਾਣਦਾ ਹੈ।
ਕਿਸ ਆਗੈ ਕੀਚੈ ਅਰਦਾਸ।
ਕਿਹਦੇ ਅੱਗੇ ਜਾ ਕੇ ਵਾਹਿਗੁਰੂ ਤੋਂ ਬਿਨਾਂ ਅਰਦਾਸਾਂ ਕਰਦੇ ਹੋ, ਬੇਨਤੀਆਂ ਕਰਦੇ ਹੋ, ਨਹੀਂ ਕੋਈ ਸੁਣ ਕੇ ਮੇਟ ਸਕਦਾ ਸਾਡੇ ਔਗਣ।
ਨਾਨਕ ਘਟ ਘਟ ਏਕੋ ਵਰਤਦਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਘਟਾਂ ਘਟ 'ਚ ਕੋਈ ਅਦਵੈਤ ਰੂਪ ਭਾਈ ਉਹ ਪਰਮੇਸ਼ਰ ਵਰਤ ਰਿਹਾ ਹੈ।
ਸ਼ਬਦ ਕਰੇ ਪਰਗਾਸ।
ਜਦੋਂ ਸ਼ਬਦ ਦੀ ਕਮਾਈ ਕਰੇ, ਸ਼ਬਦ ਉਸ ਵਾਹਿਗੁਰੂ ਦਾ ਪ੍ਰਕਾਸ਼ ਗਿਆਨ ਪ੍ਰਗਟ ਕਰ ਦਿੰਦਾ ਹੈ।
ਨਾਨਕ ਤਿਸੈ ਬਸੰਤ ਹੈ।
ਸਤਿਗੁਰੂ ਜੀ ਕਹਿੰਦੇ ਦੁਨੀਆ ਬਸੰਤ ਨੂੰ ਭਾਲਦੀ ਹੈ ਕਿ ਬਸੰਤ ਆ ਜਾਵੇ, ਖੇੜਾ ਆ ਜਾਵੇ। ਉਹਨਾਂ ਨੂੰ ਗੁਰੂ ਸਾਹਿਬ ਜੀ ਕਹਿੰਦੇ ਬਸੰਤ ਖਿੜਿਆ ਹੋਇਆ ਹੈ,
ਜੇ ਸਤਿਗੁਰ ਸੇਵ ਸਮਾਏ।
ਉਹਨਾਂ ਦੇ ਸ਼ੁਭ ਗੁਣਾਂ ਦਾ ਬਸੰਤ ਚੜਿਆ ਹੋਇਆ ਹੈ। ਬਸੰਤ ਸ਼ੌਂਕ ਅਵਸਥਾ 'ਚ ਵੀ ਬਸੰਤ ਹੈ, ਬਸੰਤ ਉਹਨਾਂ ਨੂੰ ਆਨੰਦ ਹੈ।
ਜੇ ਸਤਿਗੁਰ ਸੇਵ ਸਮਾਏ।
ਜਿਹੜੇ ਭਾਈ ਸਤਿਗੁਰਾਂ ਦੀ ਸੇਵਾ ਕਰਦੇ ਹੈ ਤੇ ਸਤਿਗੁਰਾਂ ਦੀ ਆਗਿਆ ਵਿੱਚ ਸਮਾਏ ਰਹਿੰਦੇ ਹੈ, ਮਿਲੇ ਰਹਿੰਦੇ ਹਨ ਹਰ ਵਕਤ।
ਹਰ ਬੁੱਠਾ ਮਨ ਤਨ ਸਭ ਪਰ ਫੜੈ,
ਜਦੋਂ ਹਰੀ ਵਰਖਾ ਕਰਦਾ ਹੈ ਉਦੋਂ ਮਨ ਤਨ ਪ੍ਰਫੁੱਲਤ ਹੋ ਜਾਂਦਾ ਹੈ। ਹਰੀ ਦਾ ਰੂਪ ਸਤਿਗੁਰੂ ਜਦੋਂ ਵਰਖਾ ਉਪਦੇਸ਼ ਦੀ ਕਰਦੇ ਹੈ, ਵਸਦੇ ਹੈ, ਉਦੋਂ ਮਨ ਤੇ ਤਨ ਸਾਰਾ ਪਰ ਵਿਸ਼ੇਸ਼ ਕਰਕੇ ਪਕੜ ਲਈਦਾ ਹੈ। ਤਨ ਕਰਕੇ ਵੀ ਔਗਣ ਨਹੀਂ ਕਰੀਦੇ, ਮਨ ਵੀ ਭੈੜੇ ਸੰਕਲਪ ਛੱਡ ਦਿੰਦਾ ਹੈ। ਮਨ ਤਨ ਕਰਕੇ ਸਾਰੇ ਪਰਫੜਾ ਪ੍ਰਫੁੱਲਤ ਹੋ ਜਾਂਦੇ ਸੁਭ ਗੁਣ।
ਸਭ ਜਗ ਹਰੀਆਵਲ ਹੋਏ।
ਉਸ ਪਿਆਰੇ ਦੀ ਪ੍ਰਫੁੱਲਤਾ ਨੂੰ ਵੇਖ ਕੇ ਸਾਰੇ ਜਗਤ ਵਿੱਚ ਸੁਭ ਗੁਣਾਂ ਦੀ ਹਰਿਆਵਲਤਾ ਹੋ ਜਾਂਦੀ ਹੈ।
ਸਭ ਦੇ ਸਦਾ ਬਸੰਤ ਹੈ,
ਜੋ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਦੇ ਹੈ ਉਹਨਾਂ ਨੂੰ ਸਦਾ ਆਨੰਦ ਬਣਿਆ ਰਹਿੰਦਾ ਹੈ।
ਜਿਤ ਤਨ ਮਨ ਹਰਿਆ ਹੋਏ।
ਜਿਸ ਗੁਰਾਂ ਦੇ ਸ਼ਬਦ ਕਰਕੇ ਤਨ ਵੀ ਤੇ ਮਨ ਵੀ ਸ਼ੁਭ ਗੁਣਾਂ ਦੀ ਹਰਿਆਵਲਤਾ ਸਹਿਤ ਹਰਾ ਭਰਾ ਹੋ ਜਾਂਦਾ ਹੈ।
ਨਾਨਕ ਨਾਮ ਨਾ ਵੀਸਰੈ,
ਸਤਿਗੁਰੂ ਜੀ ਕਹਿੰਦੇ, ਹੇ ਪਿਆਰਿਆ, ਮਹਾਰਾਜ ਦਾ ਨਾਮ ਨਹੀਂ ਕਦੇ ਭੁੱਲਣਾ ਚਾਹੀਦਾ।
ਜਿਨ ਸਿਰਿਆ ਸਭ ਕੋਏ।
ਉਹ ਕੌਣ ਹੈ ਨਾਮ ਵਾਲਾ ਜਿਸ ਨੇ ਸਾਰੇ ਜਗਤ ਨੂੰ ਰਚਿਆ ਹੈ, ਸਿਰਜਿਆ ਹੈ? ਉਸ ਪਰਮੇਸ਼ਰ ਦਾ ਨਾਮ ਨਹੀਂ ਕਦੇ ਭੁੱਲਣਾ ਚਾਹੀਦਾ।
ਨਾਨਕ ਤਿਨਾ ਬਸੰਤ ਹੈ,
ਸਤਿਗੁਰੂ ਜੀ ਕਹਿੰਦੇ ਬਸੰਤ ਆਨੰਦ ਉਹਨਾਂ ਪੁਰਖਾਂ ਨੂੰ ਹੈ
ਜਿਨ੍ਹਾਂ ਗੁਰਮੁਖ ਵਸਿਆ ਮਨ ਸੋਏ।
ਜਿਨ੍ਹਾਂ ਦੇ ਹਿਰਦੇ 'ਚ ਗੁਰਾਂ ਦੁਆਰਾ, ਮੁਖੀ ਸਤਿਗੁਰਾਂ ਦੁਆਰਾ ਸੋ ਹਰੀ ਮਨ 'ਚ ਵਸ ਗਿਆ, ਸੋ ਉਹਦਾ ਰੂਪ ਹੀ ਹੋ ਗਏ ਹਨ।
ਹਰ ਉਠੈ ਮਨ ਤਨ ਪਰ ਫੜੈ,
ਸਾਧ ਸੰਗਤ ਜੀ, ਜਦੋਂ ਮਹਾਰਾਜ ਦਾ ਨਾਮ ਦਿਲ 'ਚ ਮੁੱਠਾ ਵਸ ਜਾਂਦਾ ਹੈ, ਉਦੋਂ ਮਨ ਤੇ ਤਨ ਪ੍ਰਫੁੱਲਤ ਹੋ ਜਾਂਦਾ ਹੈ, ਪਰ ਵਿਸ਼ੇਸ਼ ਕਰਕੇ ਵਿਕਾਰਾਂ ਵੱਲੋਂ ਫੜ ਲਈਦਾ ਹੈ।
ਸਭ ਜਗ ਹਰਿਆ ਹੋਏ।
ਸਾਰਾ ਜਗ ਸਾਧ ਸੰਗਤ ਜੀ ਨਾਮ ਦੀ ਹਰਿਆਵਲਤਾ ਕਰਕੇ, ਭਗਤੀ ਕਰਕੇ, ਸਭ ਸੁਭ ਗੁਣਾਂ ਦੀ ਹਰਿਆਵਲਤਾ ਕਰਕੇ ਹਰਾ ਹੋ ਜਾਂਦਾ ਹੈ।
ਵੱਡੜੈ ਝਾਲ ਚਲੁੰਬੁਲੈ,
ਸਿੱਖ ਪੁੱਛਦੇ ਨੇ ਮਹਾਰਾਜ ਦੇ ਪਾਸੋਂ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ, ਵੱਡੜਾ ਝਾਲ ਝਲੁੰਬਲਾ, ਵੱਡੇ ਤੋਂ ਵੱਡੇ ਝਾਲੂ ਨਾਮ ਵੀ ਅੰਮ੍ਰਿਤ ਵੇਲੇ ਦਾ ਹੈ ਤੇ ਝਲੁੰਬਲਾ ਨਾਮ ਵੀ ਅੰਮ੍ਰਿਤ ਵੇਲੇ ਦਾ ਹੈ। ਵੱਡੇ ਤੋਂ ਵੱਡੇ ਤੜਕੇ ਦੇ ਵੇਲੇ
ਨਾਵੜਾ ਲਈਐ ਕਿਸ।
ਇਹ ਕਿਹਦਾ ਨਾਮ ਲੈਣਾ ਚਾਹੀਦਾ ਹੈ? ਵੱਡਾ ਸਾਧ ਸੰਗਤ ਜੀ ਤੜਕਾ ਇੱਕ ਤਾਂ ਮਨੁੱਖਾ ਜਨਮ ਹੈ, 84 ਲੱਖ ਜੂਨ ਜਿਹੜੀ ਪਹਿਲੇ ਪਹਿਰ ਹਨ, ਤੇ ਮਨੁੱਖਾ ਜਨਮ ਸਭ ਤੋਂ ਮਗਰੋਂ ਮਿਲਿਆ ਹੈ, ਇਹ ਵੱਡੇ ਤੜਕੇ ਦਾ ਵੇਲਾ ਹੈ। ਅਤੇ ਦੂਸਰੇ ਜਿਹੜੇ ਤਿੰਨ ਯੁੱਗ ਹਨ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ, ਇਹ ਪਹਿਲੇ ਰਾਤ ਦੇ ਪਹਿਰਾਂ ਦੀ ਨਿਆਈ ਹੈ। ਤੇ ਕਲਯੁਗ ਜਿਹੜਾ ਵੱਡਾ ਤੜਕਾ ਹੈ, ਇਹਦੇ 'ਚ ਰੁੱਤ ਹੈ ਨਾਮ ਜਪਣ ਦੀ, ਇਹ ਵੱਡਾ ਤੜਕਾ ਹੈ ਮਨੁੱਖਾ ਜਨਮ ਵਿੱਚ। ਇੱਕ ਤਾਂ ਸਾਰਿਆਂ ਚੋਂ ਵੱਡਾ ਤੜਕਾ ਇਹ ਹੈ। ਤੇ ਦੂਜਾ ਕਲਯੁਗ ਦਾ ਜ਼ਮਾਨਾ ਹੈ ਜਿੱਥੇ ਨਾਮ ਦੀ ਰੁੱਤ ਹੈ, ਇਹ ਵੀ ਵੱਡਾ ਅੰਮ੍ਰਿਤ ਵੇਲਾ ਹੈ। ਤੇ ਜਿਸ ਵੇਲੇ ਗੁਰੂ ਸਾਹਿਬ ਦੀ ਸ਼ਰਨ ਆਉਣਾ ਹੈ, ਉਹ ਵੀ ਵੱਡਾ ਤੜਕੇ ਦਾ ਅੰਮ੍ਰਿਤ ਵੇਲਾ ਹੈ। ਤੇ ਪਿਛਲੀ ਰਾਤ ਦਾ ਨਾਮ ਵੀ ਵੱਡਾ ਅੰਮ੍ਰਿਤ ਵੇਲਾ ਤੜਕੇ ਦਾ, ਪਿਛਲ ਰਾਤ ਨਾ ਜਾਗਿਓ ਜੀਵਦੜੋ ਮੋਇ ਹੋਏ, ਜੇ ਤਾਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰੇ ਹੋਏ। ਇਸ ਪ੍ਰਕਾਰ ਵੱਡੇ 84 ਲੱਖ ਜੂਨ ਦੇ ਵਿੱਚੋਂ ਵੱਡਾ ਝਾਲੂ ਅੰਮ੍ਰਿਤ ਵੇਲਾ ਮਨੁੱਖਾ ਜਨਮ। ਅਤੇ ਫਿਰ ਝਲੁੰਬਲਾ ਉਦੋਂ ਵੱਡਾ ਅੰਮ੍ਰਿਤ ਵੇਲਾ ਤੜਕਾ ਕਲਯੁਗ ਦਾ ਜ਼ਮਾਨਾ, ਜਿਸ ਵਿੱਚ ਰੁੱਤ ਨਾਮ ਦੀ ਹੈ। ਹੋਰ ਕਿਸੇ ਪ੍ਰਕਾਰ ਇਸ ਕਲਯੁਗ ਵਿੱਚ ਕਰਮ ਧਰਮ ਨਾ ਕੋਈ, ਕਲੀ ਕਾ ਜਨਮ ਚੰਡਾਲ ਕੇ ਘਰ ਹੋਈ, ਨਾਨਕ ਨਾਮ ਬਿਨਾ ਕੋ ਮੁਕਤ ਨਾ ਹੋਈ। ਇਹ ਵੱਡੇ ਤੋਂ ਵੱਡਾ ਤੜਕਾ ਹੈ।
ਨਾਵੜਾ ਲਈਐ ਕਿਸ।
ਇਹਦੇ ਵਿੱਚ ਮਾਰਾ ਮਨੁੱਖਾ ਜਨਮ ਵੀ ਹੋਵੇ ਤੇ ਕਲਯੁਗ ਦਾ ਜ਼ਮਾਨਾ ਵੀ ਹੋਵੇ ਤੇ ਨਾਮ ਕਿਹਦਾ ਲੈਣਾ ਚਾਹੀਦਾ ਹੈ, ਤਾਂ ਆਪ ਦੱਸੋ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ,
ਨਾਉ ਲਈਐ ਪਰਮੇਸ਼ਰੈ।
ਹੇ ਭਾਈ, ਪਰਮੇਸ਼ਰ ਅਕਾਲ ਪੁਰਖ ਦਾ ਨਾਮ ਲੈਣਾ ਚਾਹੀਦਾ ਹੈ।
ਭੰਨਣ ਘੜਨ ਸਮਰੱਥ।
ਉਹ ਪਰਮੇਸ਼ਰ ਮਹਾਰਾਜ ਕੈਸਾ ਹੈ? ਕਹਿੰਦੇ ਭੰਨਣ ਸਾਰੀ ਸ੍ਰਿਸ਼ਟੀ ਨੂੰ ਪਲਨੋਂ ਕਰਨ ਵਿੱਚ ਤੇ ਘੜਨ ਰਚਨ ਵਿੱਚ ਜੋ ਸਰਬ ਕਲਾ ਸਮਰੱਥ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨ ਜਾਣੇ ਹੋਰ। ਜੇ ਜਗਤ ਨੂੰ ਰਚਨ ਵਿੱਚ, ਭਰਨ ਵਿੱਚ, ਅੱਖ ਦੇ ਫੋਰੇ ਵਿੱਚ ਕਰਦਾ ਹੈ, ਐਸਾ ਉਹ ਸਮਰੱਥ ਹੈ, ਉਸ ਦਾ ਨਾਮ ਲੈਣਾ ਚਾਹੀਦਾ ਹੈ। ਜੋ ਔਗਣਾਂ ਨੂੰ ਭੰਨਣ ਵਾਲਾ ਹੈ, ਅਗਿਆਨ ਨੂੰ ਭੰਨਣ ਵਾਲਾ ਹੈ ਅਤੇ ਸ਼ੁਭ ਗੁਣਾਂ ਦੀ ਘਾੜਤ ਨੂੰ ਘੜਨ ਵਾਲਾ ਹੈ, ਬ੍ਰਹਮ ਗਿਆਨ ਦੀ ਘਾੜਤ ਨੂੰ ਘੜਨ ਨੂੰ ਸਮਰੱਥ ਹੈ।
ਹਰ ਹਟ ਭੀ ਤੂੰ ਤੂੰ ਕਰਹਿ।
ਕੋਈ ਆਦਮੀ ਕਹਿੰਦਾ ਸੀ ਮੇਥੋਂ ਜਾਪ ਨਹੀਂ ਹੋ ਸਕਦਾ, ਤੇ ਉਸ ਨੂੰ ਵੇਖ ਕੇ ਮਹਾਰਾਜ ਉਪਦੇਸ਼ ਦਿੰਦੇ ਹਨ,
ਹਰ ਹਟ ਭੀ ਤੂੰ ਤੂੰ ਕਰਹਿ।
ਦੇਖ ਭਾਈ, ਇਹ ਜਿਹੜਾ ਕਾਠ ਦੇ ਭਾਂਡਿਆਂ ਵਾਲਾ ਹਲਟ ਹੈ, ਇਹਦੇ ਵਿੱਚੋਂ ਦੇਖ ਕਾਠ ਦੇ ਭਾਂਡਿਆਂ ਚੋਂ ਕੀ ਆਵਾਜ਼ ਆਉਂਦੀ ਹੈ, ਭੀ ਤੂੰ ਭੀ ਤੂੰ ਭੀ ਤੂੰ। ਇਹ ਵੇਖ ਕੀ ਸੋਹਣੀ ਹਲਟ ਕਾਠ ਦੇ ਭਾਂਡਿਆਂ ਵਾਲਾ ਕੀ ਸੋਹਣੀ ਆਵਾਜ਼ ਕਰਦਾ ਹੈ।
ਬੋਲਹਿ ਭਲੀ ਬਾਣ।
ਇਹ ਹਰ ਹਲਟ ਹੈ ਜਿਹੜਾ ਕੀ ਸੋਹਣੀ ਬਾਣੀ ਬੋਲਦਾ, ਤੇ ਤੂੰ ਇੰਨੀ ਬਾਣੀ ਵੀ ਨਕਾਰਾ ਹੈ। ਹਲਟ ਤਾਂ ਕਾਠ ਦਾ ਹੈ ਤੇ ਪਸ਼ੂਆਂ ਦੇ ਜੋੜਨੇ ਕਰਕੇ ਉਹਦੇ ਜੋ ਭੀ ਤੂੰ ਭੀ ਤੂੰ ਦੀ ਆਵਾਜ਼ ਆਉਂਦੀ ਹੈ, ਤੇ ਤੂੰ ਇੰਨਾ ਅੰਨ ਖਾਨਾ, ਇੰਨੇ ਪਰਿਵਾਰ ਵਾਲਾ, ਫੇਰ ਵੀ ਮਹਾਰਾਜ ਦਾ ਭਜਨ ਨਹੀਂ ਕਰਦਾ, ਹਲਟ ਨਾਲੋਂ ਵੀ ਨਕਾਰਾ ਨਿਕਲਿਆ ਨਾ ਤੂੰ। ਸੋ ਪਰਮੇਸ਼ਰ ਕਿਹਾ ਜਿਹਾ ਹੈ,
ਹਰ ਹਟ ਭੀ ਤੂੰ ਤੂੰ ਕਰਹਿ।
ਉਹ ਹਰੇਕ ਹੱਟਾਂ ਦੇ ਅੰਦਰ ਬਾਣੀਆਂ ਰੂਪ ਹੋ ਕੇ ਉਹ ਵੀ ਹੇ ਮਹਾਰਾਜ ਬਾਣੀਆਂ ਰੂਪ ਹੋ ਕੇ ਵੀ ਹੱਟਾਂ ਨੂੰ ਸਾਰੀਆਂ ਨੂੰ ਹਰੇਕ ਨੂੰ ਤੂੰਹੀਓ ਕਰਨ ਵਾਲਾ ਹੈ।
ਬੋਲਹਿ ਭਲੀ ਬਾਣ।
ਸੋਹਣੀ ਬਾਣੀ ਬੋਲਣ ਵਾਲਾ ਬਾਣੀਆਂ ਰੂਪ ਹੋ ਕੇ ਵੀ ਤੂੰਹੀਓ ਹੈ। ਇਸੇ ਪ੍ਰਕਾਰ
ਹਰ ਹਟ ਭੀ ਤੂੰ ਤੂੰ ਕਰਹਿ।
ਹੇ ਸੱਚੇ ਪਾਤਸ਼ਾਹ, ਹਰ ਹੱਟ ਭੀ ਤੂੰ ਤੂੰ ਕਰੇ, ਇਹ ਦੇਹ ਰੂਪੀ ਹੱਟਾਂ ਵਿੱਚ ਹੇ ਈਸ਼ਰ ਤੂੰ ਆਪਦੇ ਜਾਪ ਕਰਨ ਵਾਲਾ ਹੈ।
ਬੋਲਹਿ ਭਲੀ ਬਾਣ।
ਸੋਹਣੀ ਬਾਣੀ ਤੂੰ ਸਾਰੀਆਂ ਦੇਹਾਂ ਦੇ ਅੰਦਰ ਹੇ ਈਸ਼ਰ ਸਰਬ ਕਲਾ ਸਮਰੱਥ ਹੋ ਕੇ ਬੋਲ ਰਿਹਾ ਹੈ।
ਸਾਹਿਬ ਸਦਾ ਹਰ ਹਟ ਭੀ ਤੂੰ ਤੂੰ ਕਰਹਿ।
ਹਰ ਹਰ ਇਸੇ ਪ੍ਰਕਾਰ ਹਰੇਕ ਸਾਧ ਸੰਗਤ ਰੂਪੀ ਹੱਟ ਵਿੱਚ ਸਤਿਗੁਰੂ ਨਾਨਕ ਰੂਪ ਹੋ ਕੇ ਤੂੰ ਤੂੰ ਸੱਚੇ ਪਾਤਸ਼ਾਹ ਉਚਾਰਦਾ ਗੁਰੂ ਰੂਪ ਹੋ ਕੇ ਉਪਦੇਸ਼ ਨੂੰ।
ਬੋਲਹਿ ਭਲੀ ਬਾਣ।
ਇਹ ਜਿਹੜੇ ਹਰੇਕ ਹੱਟਾਂ ਦੇ ਅੰਦਰ ਪਰਮੇਸ਼ਰ ਦੀ ਜੋਤ ਨੂੰ ਜਾਣਦੇ ਹੈ, ਉਹ ਹੇ ਮਹਾਰਾਜ ਤੂੰ ਤੂੰ ਹੈ ਇਸ ਪ੍ਰਕਾਰ ਉਚਾਰਦੇ ਹੈ।
ਬੋਲਹਿ ਭਲੀ ਬਾਣ।
ਬੜੀ ਸੋਹਣੀ ਬਾਣੀ ਮਹਾਰਾਜ, ਜੋ ਬੋਲਤਾ ਮਿਰਗ ਮੀਨ ਪੰਖੇਰੂ ਸੋ ਬਿਨ ਹਰ ਜਾਵਤ ਹੈ ਨਹੀਂ ਹੋਰ। ਸਾਰੇ ਚੰਗੀ ਬਾਣੀ ਬੋਲ ਰਹੇ ਹੋ ਆਪ।
ਸਾਹਿਬ ਸਦਾ ਹਦੂਰ ਹੈ।
ਹੇ ਮਨਾ ਕਿਉਂ ਭਟਕਦਾ ਫਿਰਦਾ? ਹਜੂਰ ਕਹਿੰਦੇ ਹੈ ਸਾਹਿਬ ਅਕਾਲ ਪੁਰਖ ਵਾਹਿਗੁਰੂ ਦਾ ਸਦਾ ਹਾਜ਼ਰ ਨਾਜ਼ਰ ਹੈ।
ਕਿਆ ਉੱਚੀ ਕਰਹਿ ਪੁਕਾਰ।
ਜਿਵੇਂ ਮੁੱਲਾਂ ਬਾਂਗਾਂ ਦਿੰਦਾ, ਉਹ ਕੰਨਾਂ ਚੁੰਗਲਾਂ ਦੇ ਕੇ ਕੀ ਉੱਚੀ ਫਰਿਆਦਾਂ ਕਰਦਾ, ਪੁਕਾਰਾਂ ਕਰਦਾ, ਉਹ ਹਿਰਦੇ ਦੇ ਨਾਲ ਚੇਤੇ ਕਰ ਉਸ ਨੂੰ, ਸਦਾ ਹਾਜ਼ਰ ਨਾਜ਼ਰ ਹੈ ਉਹ।
ਜਿਨ ਜਗਤ ਉਪਾਏ ਹਰ ਰੰਗ ਕੀਆ।
ਉਹ ਪਰਮੇਸ਼ਰ ਕੈਸਾ ਜਿਨ ਸਾਰੇ ਜਗਤ ਨੂੰ ਪੈਦਾ ਕੀਤਾ ਹੈ, ਹਰੇਕ ਰੰਗਾ ਰੰਗ 'ਚ ਰੰਗਣਾ ਕੀਤਾ ਜਿਸ ਪਰਮੇਸ਼ਰ ਨੇ।
ਤਿਸੈ ਵਿਟਹੁ ਕੁਰਬਾਨ।
ਉਸ ਵਾਹਿਗੁਰੂ ਤੋਂ ਕੁਰਬਾਨ ਜਾ, ਬਲਿਹਾਰ ਹੋ, ਆਪਣੇ ਆਪ ਨੂੰ ਵਾਰਨਾ ਕਰ।
ਆਪ ਛੋਡਹਿ ਤਾਂ ਸੌ ਮਿਲੈ।
ਹੇ ਜੀਵ, ਜੇ ਤੂੰ ਆਪਾ ਭਾਵ ਅੰਦਰੋਂ ਛੱਡ ਦੇਵੇਂ ਦੇਹ ਦਾ ਹੰਕਾਰ, ਤਾਂ ਸੌ ਪਤੀ ਪਰਮੇਸ਼ਰ ਨਾਲ ਮਿਲ ਸਕਦਾ ਹੈ।
ਸੱਚਾ ਇਹੋ ਵਿਚਾਰ।
ਇਹ ਤੈਨੂੰ ਸੱਚਾ ਆਤਮਾ ਦਾ ਵਿਚਾਰ ਦੱਸਿਆ ਹੈ ਪਿਆਰ ਦੇ ਨਾਲ।
ਹਉ ਮੈਂ ਫਿੱਕਾ ਬੋਲਣਾ।
ਜਿਹੜੀ ਦੇਹ ਦੀ ਹੰਗਤਾ ਕਰਨੀ ਹੈ ਤੇ ਫਿੱਕਾ ਬੇਰਸੀਆਂ ਵਾਲੀਆਂ ਗੱਲਾਂ ਕਰਨੀਆਂ ਹਨ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਏ ਫਿੱਕੇ ਫਿੱਕੀ ਸੋਏ। ਫਿੱਕਾ ਦਰਗੇ ਸਿੱਟੀਏ ਮੂੰਹ ਫਿੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਏ ਪਾਣਾ ਲਏ ਸਜਾਏ। ਇਹ ਹਾਲਤ ਹੈ। ਇਸ ਕਰਕੇ ਮਨ ਤੇ ਤਨ ਉਹਨਾਂ ਦਾ ਫਿੱਕਾ ਬੇਰਸੀ ਵਾਲਾ ਹੋ ਜਾਂਦਾ ਹੈ। ਉਸ ਨੂੰ ਬੜਬੋਲਾ ਜਾਣ ਕੇ ਕੋਈ ਸਭਾ ਸੁਸਾਇਟੀ 'ਚ ਵੀ ਬੁਲਾਉਂਦੇ ਨਹੀਂ, ਕਹਿੰਦੇ ਬੇਰਸੀ ਕਰੇਗਾ।
ਹਉ ਮੈਂ ਫਿੱਕਾ ਬੋਲਣਾ।
ਇਹ ਹਉਮੈ ਹੀ ਹੈ ਪੁਰਖ ਦੇ ਅੰਦਰ, ਜਿਹੜਾ ਫਿੱਕਾ ਬੇਰਸੀ ਦੀਆਂ ਗੱਲਾਂ ਨਾਲ ਬੋਲਦਾ ਹੈ।
ਬੁਝ ਨਾ ਸਕਾ ਕਾਰ।
ਉਹ ਮਹਾਰਾਜ ਦੀ ਕਾਰ ਜਿਹੜੀ ਭਗਤੀ ਦੀ, ਇਹਨੂੰ ਬੁੱਝ ਨਹੀਂ ਸਕਦਾ ਜੀਵ। ਪਰਮੇਸ਼ਰ ਦੀ ਭਗਤੀ ਨੀਵਾਂ ਹੋ ਕੇ ਨਹੀਂ ਕਰ ਸਕਦਾ।
ਵਣ ਤ੍ਰਿਣ ਤ੍ਰਿਭਵਨ ਤੁਝੈ ਧਿਆਇਂਦਾ।
ਹੇ ਪਰਮੇਸ਼ਰ, ਬਿਰਛ ਵੀ ਅਤੇ ਤਰਨ ਕੱਖ ਆਦਿਕ ਵੀ, ਤਿੰਨੇ ਲੋਕ, ਸਵਰਗ ਲੋਕ, ਮਾਤ ਲੋਕ, ਪਤਾਲ, ਸਾਰੇ ਮਹਾਰਾਜ ਆਪ ਨੂੰ ਧਿਆਉਂਦੇ ਹਨ।
ਅਨਦਿਨ ਸਦਾ ਵਿਹਾਣ।
ਰਾਤ ਨੇ ਸਦਾ Simran ਕਰਦਿਆਂ ਦਾ ਵਿਹਾਉਂਦਾ ਹੈ, ਗੁਜ਼ਰਦਾ ਹੈ ਇਸੇ ਪ੍ਰਕਾਰ।
ਵਣ ਤ੍ਰਿਣ ਤ੍ਰਿਭਵਨ ਤੁਝੈ ਧਿਆਇਂਦਾ।
ਹੇ ਮਹਾਰਾਜ, ਬਣ ਬਿਰਛਾਂ ਦੀ ਨਿਆਈ ਸਰੀਰ, ਤਰਨ ਇੰਦਰੀਏ ਜਿਹੜੇ ਹਨ ਕਿ ਕੱਖਾਂ ਦੀ ਨਿਆਈ, ਤੇ ਤਿੰਨੇ ਭਵਨ ਜਾਗਰ ਸੁਪਨ ਸੁਖੋਬਤ, ਸਵਰਗ ਲੋਕ, ਮਾਤ ਲੋਕ, ਪਤਾਲ ਆਦਿਕ, ਉੱਤਮ ਮੱਧਮ ਕਨਿਸ਼ਟ ਆਦਿਕ, ਤਿੰਨੇ ਭਵਨਾਂ 'ਚ ਰਹਿਣ ਵਾਲੇ, ਬ੍ਰਹਮ ਲੋਕ 'ਚ, ਸਵਰਗ ਵਿੱਚ, ਮਾਤ ਲੋਕ 'ਚ ਰਹਿਣ ਵਾਲੇ ਸਾਰੇ ਮਹਾਰਾਜ ਤੈਨੂੰ ਹੀ ਧਿਆਉਂਦਾ ਹੈ ਸੰਸਾਰ।
ਅਨਦਿਨ ਸਦਾ ਵਿਹਾਣ।
ਸਦਾ ਰਾਤ ਨੇ ਤੇਰੇ Simran ਕਰਨ 'ਚ ਹੀ ਉਹਨਾਂ ਦਾ ਸਮਾਂ ਗੁਜ਼ਰਦਾ ਹੈ।
ਬਿਨ ਸਤਿਗੁਰ ਕਿਨੈ ਨਾ ਪਾਇਆ।
ਪਰ ਜਪਦੇ ਸਾਰੇ ਆ, ਭਾਵੇਂ ਸਤਿਗੁਰੂ ਸਾਹਿਬ ਤੋਂ ਬਿਨਾਂ ਕਿਸੇ ਨੂੰ ਵਾਹਿਗੁਰੂ ਦੇ ਸਰੂਪ ਨੂੰ ਸਖਿਆਤ ਕਰਕੇ ਨਹੀਂ ਪਾਇਆ, ਪ੍ਰਤੱਖ ਕਰਕੇ
ਕਰ ਕਰ ਥੱਕੇ ਵਿਚਾਰ।
ਕਰਕੇ ਨਿਰਣੇ ਜੋਗ ਦੇ, ਵਿਦਾਨ ਦੇ, ਨਿਆਏ ਦੇ, ਸਾਂਖ ਦੇ, ਪਤੰਜਲ ਦੇ ਸਭ ਹੰਭ ਚੁੱਕੇ ਹਨ,
ਨਦਰ ਕਰਹਿ ਜੇ ਆਪਣੀ,
ਜਿਨ੍ਹਾਂ ਦੇ ਤੇ ਮੇਰਾ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ,
ਤਾਂ ਆਪੇ ਲਹਿ ਸਵਾਰ।
ਉਹਨਾਂ ਦੇ ਜੀਵਨ ਦੇ ਤਾਈਂ ਆਪ ਹੀ ਆਪਦੇ ਲਿਵ ਵਿੱਚ ਲਾ ਕੇ ਸਵਾਰ ਲੈਂਦਾ, ਹਉਮੈ ਨੂੰ ਛੁਡਾ ਕੇ।
ਨਾਨਕ ਗੁਰਮੁਖ ਜਿਨੀ ਧਿਆਇਆ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਕਰਕੇ ਗੁਰਮੁਖ ਬਣ ਕੇ ਧਿਆਇਆ ਹੈ,
ਆਏ ਸੇ ਪਰਵਾਣ।
ਉਹ ਇਹ ਮਨੁੱਖਾ ਜਨਮ ਧਾਰ ਕੇ ਆਏ ਹੋਏ ਸੰਸਾਰ 'ਚ ਪ੍ਰਮਾਣੀਕ ਹਨ, ਉਹ ਸਫਲੇ ਹਨ ਮਹਾਂਪੁਰਖ।
ਜੋਗ ਨਾ ਭਗਵੀ ਕੱਪੜੀ,
ਹੇ ਮਹਾਰਾਜ, ਜੋਗ ਕਿਵੇਂ ਪਰਮੇਸ਼ਰ 'ਚ ਹੋ ਸਕਦਾ ਹੈ? ਜੋਗ ਧਾਰਨ ਕਰ ਲਈਏ ਅਸੀਂ, ਜੇ ਪਰਮੇਸ਼ਰ ਮਿਲ ਜਾਵੇ ਤਾਂ ਹਜ਼ੂਰ ਕਹਿੰਦੇ ਹਨ, ਹੇ ਭਾਈ,
ਜੋਗ ਨਾ ਭਗਵੀ ਕੱਪੜੀ,
ਜੇ ਗ੍ਰਸਤੀ ਪੁਣੇ ਦੇ ਲੀੜੇ ਚਿੱਟੇ ਛੱਡ ਕੇ ਭਗਵੇਂ ਲੀੜੇ ਧਾਰਨ ਕਰ ਲਈਏ, ਇਉਂ ਹੀ ਵਾਹਿਗੁਰੂ ਦੀ ਪ੍ਰਾਪਤੀ ਰੂਪ ਯੋਗ ਜੁੜਨਾ ਨਹੀਂ ਹੋ ਸਕਦਾ।
ਜੋਗ ਨਾ ਮੈਲੇ ਵੇਸ,
ਇਸੇ ਪ੍ਰਕਾਰ ਕਾਹੇ ਕੋ ਬਸਤਰ ਕਰੋ ਭਗਵਾਂ, ਇਨ ਬਾਤਨ ਸੋ ਭਗਵਾਨ ਨਾ ਹੋਇ ਹੈ। ਕਿਉਂ ਇਹ ਰੀਤ ਚਲਾਵਤ ਹੋ, ਸਰਬਦਾ ਨਾ ਚਲੇ ਦਿਨ ਦੁਆਕ ਚਲੇ ਹੈ। ਇਹ ਦੱਤਾਤਰੇय ਦੇ ਮਹਾਰਾਜ ਜੀ ਨੇ ਪ੍ਰਸੰਗ ਦੀ ਸਮਾਪਤੀ 'ਚ ਬਚਨ ਕੀਤੇ ਹਨ ਦਸਮ ਪਾਤਸ਼ਾਹ ਨੇ, ਇਸ ਪ੍ਰਕਾਰ ਫਰਮਾਉਂਦੇ ਹਨ।
ਜੋਗ ਨਾ ਮੈਲੇ ਵੇਸ।
ਅਤੇ ਜੋਗ ਮੈਲਾ ਵੇਸ ਕਰ ਲਈਏ, ਬਾਹਲਾ ਗਲੀਜ ਜਿਹਾ ਘੋਰੀਆਂ ਵਾਂਗੂ ਬਣੇ ਰਹੀਏ, ਲੀੜੇ ਧੋਈਏ ਹੀ ਨਾ, ਮੈਲ ਹੀ ਪਾਈ ਰੱਖੀਏ, ਜੂਆਂ ਹੀ ਪਈਆਂ ਰਹਿਣ, ਇਸ ਪ੍ਰਕਾਰ ਮੈਲਾ ਵੇਸ ਮਲ ਆਦਿ ਖਾਣਾ, ਆਪਦੀ ਘੋਰ ਮੰਤਰ ਸਿੱਧ ਕਰਨਾ, ਆਪਦੀ ਮੈਲ ਪਿਸ਼ਾਬ ਹੀ ਭੱਖਣ ਕਰਨਾ, ਇਹੋ ਜਿਹੇ ਮੈਲੇ ਵੇਸ ਅੰਤःਕਰਨ ਕਰਕੇ ਇਉਂ ਵੀ ਪਰਮੇਸ਼ਰ ਨਾਲ ਜੋੜ ਨਹੀਂ ਹੋ ਸਕਦਾ।
ਨਾਨਕ ਘਰ ਬੈਠਿਆਂ ਜੋਗ ਪਾਈਐ,
ਸਤਿਗੁਰੂ ਜੀ ਦੇ ਘਰ ਗ੍ਰਸਤ ਵਿੱਚ ਬੈਠਿਆ ਹੋਇਆ ਹੀ ਪਰਮੇਸ਼ਰ ਜੁੜਨ ਰੂਪ ਜੋਗ, ਘਰ ਸਾਧ ਸੰਗਤ 'ਚ ਬੈਠਿਆ ਹੋਇਆ, ਘਰ ਸਰੂਪ ਰੂਪੀ ਘਰ 'ਚ ਬੈਠਿਆ ਹੋਇਆ, ਅੰਤਰਮੁਖ ਤੁਰੀਆ ਪਦ ਵਿੱਚ ਬੈਠਿਆ ਹੋਇਆ,
ਜੋਗ ਪਾਈਐ।
ਉਹ ਪਰਮੇਸ਼ਰ ਜੁੜਨ ਰੂਪ ਜੋਗ ਪਾ ਲਈਦਾ ਹੈ।
ਸਤਿਗੁਰ ਕੈ ਉਪਦੇਸ਼।
ਜੇ ਸਤਿਗੁਰਾਂ ਦੇ ਉਪਦੇਸ਼ ਨੂੰ ਕਮਾ ਲਈਏ। ਸ਼ਿਵਨਾਥ ਵੀ ਰਾਜਾ ਸਾਧ ਸੰਗਤ ਜੀ ਇੰਨਾ ਵਿਰਾਗੀ ਸੀ, ਭਰਥਰੀ ਰਾਜ ਛੱਡਿਆ ਆਇਆ, ਗੋਪੀ ਚੰਦ ਰਾਜ ਛੱਡਿਆ ਆਇਆ, ਸ਼ਿਵਨਾਥ ਵੀ ਛੱਡ ਕੇ ਨਾਲ ਤੁਰਦਾ ਸੀ। ਮਹਾਰਾਜ ਕਹਿੰਦੇ ਨਹੀਂ ਰਾਜਾ ਇੱਥੇ ਹੀ ਰਹੋ, ਸੋ ਇੱਥੇ ਹੀ ਤੈਨੂੰ ਨਿਹਾਲ ਕਰ ਦਿੱਤਾ ਹੈ ਲਿਵ ਲਗਾ ਕੇ। ਇਹ ਹੈ ਰਾਜ ਵਿੱਚ ਯੋਗ ਬਖਸ਼ ਦਿੱਤਾ ਹੈ। ਸਤਿਗੁਰਾਂ ਦੇ ਉਪਦੇਸ਼ ਕਰਕੇ ਘਰ 'ਚ ਹੀ ਬੈਠੇ ਇਉਂ ਪਰਮੇਸ਼ਰ ਜੁੜਨ ਦਾ ਯੋਗ ਪਾ ਲਈਦਾ। ਰਾਮ ਬਲਾਰ ਨੂੰ ਵੀ ਉਜਾੜਿਆ ਨਹੀਂ, ਉੱਥੇ ਬੈਠੇ ਨੂੰ ਲਿਵ ਲਗਾ ਕੇ ਨਿਹਾਲ ਕਰ ਦਿੱਤਾ ਪਹਿਲੇ ਪਾਤਸ਼ਾਹ ਨੇ। ਇਉਂ ਸਤਿਗੁਰਾਂ ਦੇ ਬਚਨਾਂ ਕਰਕੇ ਘਰ 'ਚ ਬੈਠੇ ਹੀ ਪਰਮੇਸ਼ਰ ਜੁੜਨਾ ਪਾ ਲਈਦਾ ਹੈ।
ਚਾਰੇ ਕੁੰਡਾ ਜੇ ਭਵਹਿ,
ਹੇ ਜੀਵ, ਚਾਰੇ ਕੁੰਡਾ ਉੱਤਰ ਦੱਖਣ ਪੂਰਬ ਪੱਛਮ, ਜੇ ਇਹਨਾਂ ਵਿੱਚ ਭੌਂਦਾ ਫਿਰੇ, ਵਿਚਰਦਾ ਰਹੇ, ਚਾਰੇ ਖਾਣੀਆਂ ਵਿੱਚ, ਚਾਰੇ ਅੰਤःਕਰਨ ਦੀਆਂ ਬਿਰਤੀਆਂ ਵਿੱਚ ਭੌਂਦਾ ਫਿਰੇ ਜੇ ਕਰਕੇ,
ਵੇਦ ਪੜ੍ਹੈ ਜੁਗ ਚਾਰ।
ਤੇ ਚਾਰੇ ਯੁੱਗ ਐਡਾ ਪਾਠੀ ਕੰਠ ਵਾਲਾ ਹੋ ਜੇ, ਉਮਰ ਤੇਰੀ ਲੰਮੀ ਹੋਵੇ, ਚੌਹਾਂ ਯੁੱਗਾਂ 'ਚ ਵੇਦ ਨੂੰ ਪੜ੍ਹਨ ਵਾਲਾ ਕੰਠ ਹੀ ਹੋਵੇ।
ਨਾਨਕ ਸਾਚਾ ਭੇਟੈ ਹਰ ਮਨ ਵਸੈ,
ਜੇ ਸੱਚਾ ਅਕਾਲ ਪੁਰਖ ਤੈਨੂੰ ਭੇਟਾ ਮਿਲੇਗਾ ਤਾਂ ਹਰੀ ਸੱਚੇ ਸਤਿਗੁਰੂ ਜੇ ਮਿਲਣਗੇ ਤਾਂ ਹਰੀ ਮਨ 'ਚ ਵਸੇਗਾ।
ਪਾਵਹਿ ਮੋਖ ਦੁਆਰ।
ਫਿਰ ਮੁਕਤੀ ਦਾ ਦੁਆਰ ਗਿਆਨ ਤੂੰ ਪਾ ਲਏਗਾ, ਦੁਆਰਿਆਂ ਵਾਲੇ ਸਰੀਰ ਤੋਂ ਮੁਕਤੀ ਪਾ ਲਏਗਾ, ਦੁਆਰ ਸੰਸਾਰ ਵਿੱਚੋਂ ਮੋਖ ਪਾ ਲਏਗਾ।
ਨਾਨਕ ਹੁਕਮ ਵਰਤੈ ਖਸਮ ਕਾ,
ਸਤਿਗੁਰੂ ਜੀ ਕਹਿੰਦੇ ਹੁਕਮ ਤਾਂ ਭਾਈ ਵਾਹਿਗੁਰੂ ਦਾ ਸਾਰੇ ਵਰਤ ਰਿਹਾ ਹੈ।
ਮਤ ਭਵੀ ਫਿਰਹਿ ਚਲ ਚਿੱਤ।
ਇਹ ਆਪਦੇ ਚਿੱਤ ਨੂੰ ਚੰਚਲ ਕਰਕੇ ਮੱਤ ਤੇਰੀ ਭਵੀ ਹੋਈ ਹੈ ਨਾ, ਫਿਰੀ ਹੋਈ ਹੈ ਨਾ, ਤਾਂਹੀਓ ਤੁਰਿਆ ਫਿਰਦਾ ਹੈ। ਮਤਾਂ ਭੌਂਦਾ ਫਿਰੀ ਜੂਨਾਂ 'ਚ ਚਿੱਤ ਨੂੰ ਚੰਚਲ ਕਰਕੇ। ਫਿਰ ਪੜ੍ਹ
ਮਤ ਭਵੀ ਨਾਨਕ ਹੁਕਮ ਵਰਤੈ ਖਸਮ ਕਾ,
ਸਾਰੀ ਤੋਂ ਉਸ ਵਾਹਿਗੁਰੂ ਦਾ ਹੁਕਮ ਹੀ ਸਾਰੇ ਵਰਤ ਰਿਹਾ ਹੈ।
ਮਤ ਭਵੀ ਫਿਰਹਿ ਚਲ ਚਿੱਤ।
ਜਿਹਦਾ ਚੰਚਲ ਚਿੱਤ ਹੈ ਉਹਨਾਂ ਦੀ ਮੱਤ ਭੌਂ ਗਈ ਹੈ ਪਰਮਾਰਥ ਵੱਲੋਂ, ਭਾਵਨਾ ਵੱਲੋਂ ਭੌਂ ਗਈ ਹੈ, ਸਰਧਾ ਵੱਲੋਂ ਭੌਂ ਗਈ ਹੈ, ਉਹਨਾਂ ਦੀ ਮੱਤ 'ਚ ਸੁਦਾ ਹੋ ਗਿਆ, ਕਮਲ ਹੋ ਗਿਆ, ਇਹ ਪਰਮਾਰਥ ਵੱਲੋਂ ਮੱਤ ਉਹਨਾਂ ਦੀ ਫਿਰ ਚੁੱਕੀ ਹੈ।
ਮਨਮੁਖ ਸੌ ਕਰ ਦੋਸਤੀ,
ਉਹ ਮਨਮੁਖਾਂ ਪੁਰਖਾਂ ਦੇ ਨਾਲ ਪ੍ਰੀਤੀ ਕਰਕੇ, ਹੇ ਮਿੱਤਰਾ ਸੁੱਖ ਕੀ ਪੁੱਛਦੇ, ਦੁੱਖ ਹੀ ਦੁੱਖ ਹੋਣਗੇ ਮਨਮੁਖਾਂ ਦੀ ਸੰਗਤ ਕਰਕੇ, ਤਾਂ ਸੁੱਖ ਦੀ ਪ੍ਰਾਪਤੀ ਨਹੀਂ ਹੋਣੀ ਤੈਨੂੰ।
ਸੁਖ ਕੇ ਪੁੱਛੈ ਮਿੱਤ।
ਗੁਰਮੁਖ ਸੋ ਕਰ ਦੋਸਤੀ।
ਜੇ ਸੁਖ ਚਾਹੁੰਦੇ ਗੁਰਮੁਖ ਪਿਆਰੇ, ਜਿਹਨਾਂ ਸਾਸ ਗਰਾਸ ਨਹੀਂ ਵਿਸਰਦਾ, ਜਿਹੜੇ ਗੁਰਮੁਖ ਰੋਮ ਰੋਮ ਹਰ ਧਿਆਉਣ ਵਾਲੇ ਹੈ, ਜਿਹੜੇ ਗੁਰਮੁਖ ਬੈਰ ਵਿਰੋਧ ਮਿਟਾਉਣ ਵਾਲੇ ਹਨ, ਉਹਨਾਂ ਦੇ ਨਾਲ ਦੋਸਤੀ ਪ੍ਰੀਤੀ ਕਰ
ਸਤਿਗੁਰ ਸੋ ਲਾਏ ਚਿੱਤ।
ਤੇ ਸਤਿਗੁਰਾਂ ਦੇ ਨਾਲ ਚਿੱਤ ਦੀ ਬਿਰਤੀ ਨੂੰ ਜੋੜ ਲੈ।
ਜੰਮਣ ਮਰਨ ਕਾ ਮੂਲ ਕਟੀਐ,
ਹੇ ਪਿਆਰਿਆ, ਫਿਰ ਜੰਮਣ ਮਰਨ ਦਾ ਮੂਲ ਕੌਣ ਹੈ? ਅਗਿਆਨ ਕਾਰਨ ਹੈ, ਇਹ ਤੇਰਾ ਕੱਟਿਆ ਜਾਏਗਾ।
ਤਾਂ ਸੁਖ ਹੋਵੀ ਮਿੱਤ।
ਹੇ ਮੇਰੇ ਸੱਜਣਾ ਮਿੱਤਰਾ, ਤਾਂ ਮਿੱਤ ਵਾਹਿਗੁਰੂ ਦੀ ਪ੍ਰਾਪਤੀ ਦਾ ਸੁਖ ਤੈਨੂੰ ਪ੍ਰਾਪਤ ਹੋਵੇਗਾ।
ਭੁੱਲਿਆਂ ਆਪ ਸਮਝਾਏ ਸੀ,
ਮਹਾਰਾਜ 67 ਸ਼ਬਦ ਉਚਾਰਨ ਕੀਤੇ ਸ਼ਲੋਕ ਫਰਮਾਉਂਦੇ ਹਨ, ਸਮਾਪਤੀ ਕਰਦੇ ਤੀਜੇ ਪਾਤਸ਼ਾਹ।
ਭੁੱਲਿਆਂ ਆਪ ਸਮਝਾਏ ਸੀ।
ਹੇ ਭਾਈ, ਭੁੱਲਿਆ ਹੋਇਆ ਜੀਆਂ ਨੂੰ ਪਿੱਛੇ ਵੀ ਗੁਰੂ ਨਾਨਕ ਰੂਪ ਹੋ ਕੇ ਆਪ ਸਮਝਾਉਂਦੇ ਸੀ, ਹੁਣ ਗੁਰੂ ਅੰਗਦ ਸਾਹਿਬ ਰੂਪ ਹੋ ਕੇ ਸਮਝਾਉਂਦੇ ਸਨ, ਹੁਣ ਗੁਰੂ ਅਮਰਦਾਸ ਰੂਪ ਹੋ ਕੇ ਸਮਝਾਉਂਦੇ ਐ, ਅੱਗੇ ਨੂੰ ਗੁਰੂ ਰਾਮਦਾਸ ਰੂਪ ਹੋ ਕੇ ਸਮਝਾਉਣਗੇ, ਦਸੇ ਸਰੂਪ ਧਾਰ ਕੇ ਸਮਝਾਉਣਗੇ, Gurbani ਰੂਪ ਹੋ ਕੇ ਸਮਝਾਉਣਗੇ, ਸਤਸੰਗਤ ਰੂਪ ਹੋ ਕੇ ਭੁੱਲਿਆਂ ਨੂੰ ਆਪ ਹੀ ਸਮਝਾਉਂਦਾ ਸੀ, ਸਮਝਾਵੇਗਾ।
ਜਾ ਕਉ ਨਦਰ ਕਰੇ,
ਜਿਨ੍ਹਾਂ ਦੇ ਤਾਈਂ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ ਸੀ, ਕਰਦਾ ਕਰੇਗਾ।
ਨਾਨਕ ਨਦਰੀ ਬਾਹਰੀ।
ਸਤਿਗੁਰੂ ਜੀ ਕਹਿੰਦੇ ਜੋ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਤੋਂ ਬਾਹਰ ਹੈ ਸ੍ਰਿਸ਼ਟੀ, ਉਹ ਭਾਈ ਕੀਰਨੇ ਹੀ ਪਾਉਂਦੇ ਰਹਿੰਦੇ ਹੈ ਤੇ ਪਲਾ ਪ੍ਰਯਤਨ ਕਰਦੇ ਰਹਿੰਦੇ ਹੈ, ਉਹਨਾਂ ਦੀ ਮੁਕਤ ਨਹੀਂ ਹੁੰਦੀ।
ਕਰਨ ਪਲਾਹ ਕਰੇ।
ਇਹ ਕੀਰਨਿਆਂ ਤੋਂ ਜੇ ਬਚਣਾ ਹੈ ਅਤੇ ਜੇ ਯਤਨਾਂ ਤੋਂ ਬਚਣਾ ਹੈ ਤਾਂ ਵਾਹਿਗੁਰੂ ਦੀ ਨਜ਼ਰ ਦੇ ਪਾਤਰ ਬਣੀਏ। ਜਿਨ੍ਹਾਂ ਦੇ ਤੇ ਕਿਰਪਾ ਦ੍ਰਿਸ਼ਟੀ ਕਰਦਾ ਹੈ ਉਹ ਸਾਧ ਸੰਗਤ ਜੀ ਜੂਨਾਂ 'ਚ ਪੈ ਕੇ ਕੀਰਨੇ ਪਾਉਣੇ ਤੇ ਯਤਨ ਕਰਨ ਤੋਂ ਛੁੱਟ ਜਾਂਦੇ ਹੈ, ਮੁਕਤ ਹੋ ਜਾਂਦੇ ਹਨ। ਇੱਥੇ ਮਹਾਰਾਜ ਜੀ ਨੇ 67 ਸ਼ਬਦ ਸਮਾਪਤ ਕੀਤੇ ਹਨ।
ਭੁੱਲਿਆਂ ਆਪ ਸਮਝਾਏ ਸੀ, ਜਾ ਕਉ ਨਦਰ ਕਰੇ। ਨਾਨਕ ਨਦਰੀ ਬਾਹਰੀ, ਕਰਨ ਪਲਾਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।